ਬਾਬੇ, ਆਹ ਕੰਪਨੀ ਦੇ ਸਟਾਕ ਲੈ ਲਾ, ਉੱਤੇ ਜਾਣ ਵਾਲੀ ਆ। ਬਾਬੇ, ਇਹਦੇ ਸਟਾਕ ਵੇਚਦੇ ਤਾਂ ਹੁਣ ਡੁੱਬਣ ਵਾਲੀ ਆ, ਇਹਦੇ ਮੈਂ ਖਬਰਾਂ ਦੇ ਵਿੱਚ ਸੁਣਿਆ ਸੀਗਾ। ਖਬਰਾਂ ਦੇ ਵਿੱਚ ਵੀ ਆਪਾਂ ਅਕਸਰ ਹੀ ਸੁਣਦੇ ਹਾਂ, ਸਟਾਕ ਮਾਰਕੀਟ ਦਾ ਬਹੁਤ ਜ਼ਿਕਰ ਹੁੰਦਾ, ਪਰ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰਾਈ ਕਰਦੇ ਹਾਂ ਵੀ ਸਟਾਕ ਮਾਰਕੀਟ ਹੁੰਦਾ ਕੀ ਹੈ ਤੇ ਜਿਹੜਾ ਪ੍ਰਾਈਸ ਦਾ ਉਤਾਰ ਚੜ੍ਹਾਅ ਆ, ਇਹ ਕਿਵੇਂ ਹੁੰਦਾ ਗਾ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਤੁਹਾਡਾ ਆਪਣੇ ਚੈਨਲ Desi Money Talks ਦੇ ਉੱਤੇ, ਜਿੱਥੇ ਫਾਈਨੈਂਸ ਦੀਆਂ ਗੱਲਾਂ ਸਿੰਪਲ ਤੇ ਦੇਸੀ ਭਾਸ਼ਾ ਵਿੱਚ ਹੁੰਦੀਆਂ। ਅੱਜ ਦੀ ਵੀਡੀਓ ਬੇਸਡ ਹੋਣ ਵਾਲੀ ਆ ਸਟਾਕ ਮਾਰਕੀਟ ਦੇ ਉੱਪਰ, ਜਾਂ ਕਹਿ ਲਓ ਸਟਾਕਸ ਦੇ ਉੱਤੇ, ਜਾਂ ਸ਼ੇਅਰ ਕਹਿ ਲਓ, ਸ਼ੇਅਰ ਹੋਲਡਰ ਕਿਵੇਂ ਬਣੀਦਾ ਗਾ ਤੇ ਕਿਵੇਂ ਆਪਾਂ ਸਟਾਕ ਮਾਰਕੀਟ ਤੋਂ ਮੁਨਾਫਾ ਲੈ ਸਕਦੇ ਹਾਂ। ਤਾਂ ਮਿੱਤਰੋ, ਹੁਣ ਸਮਝਦੇ ਹਾਂ ਕਿ ਸਟਾਕ ਮਾਰਕੀਟ ਤੇ ਸਟਾਕ ਕੀ ਹੁੰਦਾ। ਇਹਨੂੰ ਸਮਝਾਉਣ ਦਾ ਸਭ ਤੋਂ ਵਧੀਆ ਤਰੀਕਾ ਹੈਗਾ ਇੱਕ ਐਗਜ਼ਾਮਪਲ ਦੇ ਥਰੂ। ਆਪਾਂ ਸੋਚਦੇ ਹਾਂ ਕਿ ਆਪਣੇ ਸ਼ਹਿਰ ਦੇ ਵਿੱਚ ਇੱਕ ਬੰਦਾ ਹੈਗਾ, ਸਮਝ ਲਓ ਸ਼ਾਮ ਨਾਮ ਉਹਦਾ, ਉਹਨੇ ਇੱਕ ਕੰਪਨੀ ਸਟਾਰਟ ਕੀਤੀ ਆ। ਉਹਦੀ ਮੰਮੀ ਬੜੇ ਵਧੀਆ ਚਿਪਸ ਬਣਾਉਂਦੀ ਸੀਗੀ, ਉਹਨੇ ਪੰਜਾਬੀ ਚਿਪਸ ਕਰਕੇ ਇੱਕ ਕੰਪਨੀ ਬਣਾ ਲਈ ਤੇ ਹੁਣ ਉਹ ਆਪਦੇ ਸ਼ਹਿਰ ਦੇ ਵਿੱਚ ਚਿਪਸ ਵੇਚਣ ਲੱਗ ਗਿਆ ਤੇ ਚਿਪਸ ਬੜੇ ਫੇਮਸ ਹੋ ਗਏ, ਬੜੇ ਟੇਸਟੀ ਤੇ ਬਹੁਤ ਸਵਾਦ ਚਿਪਸ ਆ। ਸਾਰੇ ਆਪਦੇ ਰਿਸ਼ਤੇਦਾਰਾਂ ਨੂੰ ਵੀ ਗਿਫਟ 'ਚ ਦਿੰਦੇ ਆ, ਸਾਰੇ ਜਵਾਕ ਖਾਣ ਲੱਗੇ ਗਲੀ ਮੁਹੱਲੇ ਵਾਲੇ, ਤੇ ਸ਼ਹਿਰ ਦੇ ਵਿੱਚ ਵੀ ਬਹੁਤ ਉਹ ਉਹਦੀ ਤੂਤੀ ਬੋਲ ਗਈ। ਹੁਣ ਉਹ ਚਾਹੁੰਦਾ ਕਿ ਉਹਨੂੰ ਉਹ ਐਕਸਪੈਂਡ ਕਰੇ ਬਾਕੀ ਸ਼ਹਿਰਾਂ ਦੇ ਵਿੱਚ ਜਾਂ ਬਾਕੀ ਜ਼ਿਲ੍ਹਿਆਂ ਦੇ ਵਿੱਚ, ਠੀਕ ਹੈ। ਤਾਂ ਉਹਦੇ ਲਈ ਕੀ ਆ? ਉਹਦੇ ਲਈ ਚਾਹੀਦਾ ਪੈਸਾ। ਹੁਣ ਇੰਨਾ ਪੈਸਾ ਉਹਦੇ ਕੋਲੇ ਹੈ ਨਹੀਂਗਾ ਵੀ ਉਹਨੂੰ ਐਕਸਪੈਂਡ ਕਰ ਲੇ, ਪਰ ਉਹਦੇ ਬਿਜ਼ਨਸ 'ਚ ਪੂਰੀ ਗੱਲਬਾਤ, ਉਹਦੇ ਚਿਪਸ 'ਚ ਪੂਰੀ ਗੱਲਬਾਤ ਆ, ਪੰਜਾਬੀ ਚਿਪਸ ਜੋ ਉਹਨੇ ਕੰਪਨੀ ਬਣਾਈ ਹੈ। ਤਾਂ ਉਹ ਕੀ ਕਰੂਗਾ? ਆਪਦੇ ਰਿਸ਼ਤੇਦਾਰਾਂ ਤੋਂ ਪੈਸੇ ਫੜੂਗਾ, ਆਪਦੇ ਯਾਰਾਂ ਬੇਲੀਆਂ ਤੋਂ ਫੜੂਗਾ ਜਾਂ ਬੈਂਕ ਤੋਂ ਲੋਨ ਲੈ ਸਕਦਾ। ਪਰ ਇੱਕ ਟਾਈਮ ਤੇ ਉਹਨੂੰ ਐਕਸਪੈਂਡ ਕਰਨ ਲਈ ਇੰਨਾ ਜ਼ਿਆਦਾ ਪੈਸਾ ਚਾਹੀਦਾ ਹੋਊਗਾ ਜੋ ਉਹਨੂੰ ਰਿਸ਼ਤੇਦਾਰ ਨਹੀਂ ਦੇ ਸਕਦੇ ਜਾਂ ਉਹ ਘਰੋਂ ਨਹੀਂ ਪੂਰੇ ਕਰ ਸਕਦਾ। ਉਦੋਂ ਕੀ ਉਹ ਕਰੂਗਾ? ਆਪਦੀ ਕੰਪਨੀ ਨੂੰ ਸ਼ੇਅਰ ਮਾਰਕੀਟ ਦੇ ਵਿੱਚ ਲਿਸਟ ਕਰੂਗਾ ਤੇ ਆਪਦੀ ਕੰਪਨੀ ਦਾ ਕੁਝ ਹਿੱਸਾ ਲੋਕਾਂ ਨੂੰ ਵੇਚੂਗਾ ਤੇ ਉਹਦੇ ਬਦਲੇ ਲੋਕਾਂ ਤੋਂ ਪੈਸੇ ਲਊਗਾ। ਤਾਂ ਜਿਹੜੇ ਲੋਕ ਉਹਨੂੰ ਪੈਸੇ ਦੇ ਕੇ ਉਹਦੀ ਕੰਪਨੀ ਦੇ ਪਾਰਟਨਰ ਬਣ ਰਹੇ ਆ, ਉਹਨਾਂ ਨੂੰ ਆਪਾਂ ਕਹਾਂਗੇ ਸ਼ੇਅਰ ਹੋਲਡਰਸ। ਤੇ ਜੋ ਉਹ ਸ਼ੇਅਰ ਖਰੀਦ ਰਹੇ ਆ, ਉਹਦਾ ਇੱਕ ਪ੍ਰਾਈਸ ਹੋਊਗਾ। ਫੋਰ ਐਗਜ਼ਾਮਪਲ, ਉਹਦੀ ਕੰਪਨੀ ਦੇ ਸੌ ਸ਼ੇਅਰ ਆ, ਉਹਦੇ ਵਿੱਚੋਂ ਇਕਵੰਜਾ ਸ਼ੇਅਰ ਉਹਨੇ ਰੱਖ ਲਏ ਤੇ ਬਾਕੀ ਦੇ ਉਣੰਜਾ ਸ਼ੇਅਰ ਉਹ ਪਬਲਿਕ ਨੂੰ ਵੇਚ ਰਿਹਾ ਹੈਗਾ, ਤਾਂ ਕਿ ਉਹ ਮਾਲਕ ਬਣਿਆ ਰਹੇ, ਕਿਉਂਕਿ ਜੇ ਇਕਵੰਜਾ ਪਰਸੈਂਟ ਉਹਦੇ ਕੋਲੇ ਹੋਊਗਾ ਤਾਂ ਮਾਲਕ ਉਹੀ ਹੋਊਗਾ। ਜੇ ਪੰਜਾਹ ਰਹਿ ਜਾਊਗਾ ਤਾਂ ਅੱਧੀ ਮਾਲਕ ਦੁਨੀਆ ਹੋ ਜਾਊਗੀ ਤੇ ਅੱਧਾ ਉਹ ਹੋ ਜਾਊਗਾ। ਜੇ ਚਾਲੀ ਰਹਿ ਜਾਊਗਾ ਤਾਂ ਦੁਨੀਆ ਕੋਲੇ ਜ਼ਿਆਦਾ ਹਿੱਸਾ ਹੋਊਗਾ, ਉਹਦੇ ਕੋਲੇ ਘੱਟ ਹੋਊਗਾ। ਤਾਂ ਉਹਨੇ ਸਮਝ ਲਓ ਇਕਵੰਜਾ ਪਰਸੈਂਟ ਹਿੱਸਾ ਉਹਦੇ ਕੋਲੇ ਰੱਖ ਲਿਆ ਤੇ ਇਕਵੰਜਾ ਚੋਂ ਵੀ ਉਹ ਵੰਡ ਸਕਦਾ, ਯਾਨੀ ਕਿ ਛੱਬੀ ਪਰਸੈਂਟ ਆਪ ਰੱਖ ਲਿਆ ਤੇ ਪੱਚੀ ਪਰਸੈਂਟ ਆਪਦੀ ਮੰਮੀ ਦੇ ਨਾਂ ਤੇ, ਉਹ ਕੰਪਨੀ ਦੇ ਵਿੱਚ ਦੀ ਗੱਲ ਆ। ਪਰ ਜਿਹੜੇ ਬਾਕੀ ਦੇ ਉਣੰਜਾ ਪਰਸੈਂਟ ਉਹਨੇ ਆਪਣੇ ਸ਼ੇਅਰਸ ਵੇਚੇ ਆ, ਉਹਦਾ ਕੋਈ ਪ੍ਰਾਈਸ ਹੋਊਗਾ। ਫੋਰ ਐਗਜ਼ਾਮਪਲ, ਸੌ ਰੁਪਏ ਦਾ ਇੱਕ ਸ਼ੇਅਰ ਉਹਨੇ ਵੇਚੇਗਾ ਤੇ ਹੁਣ ਉਹ ਪੈਸੇ ਪਬਲਿਕ ਦੇ ਲੈ ਕੇ ਆਪਦੀ ਕੰਪਨੀ ਨੂੰ ਐਕਸਪੈਂਡ ਕਰੂਗਾ, ਵੱਡੇ ਵੱਡੇ ਜ਼ਿਲ੍ਹਿਆਂ ਦੇ ਵਿੱਚ ਵੱਡੀਆਂ ਵੱਡੀਆਂ ਫੈਕਟਰੀਆਂ ਲਾਊਗਾ, ਚੰਡੀਗੜ੍ਹ, ਲੁਧਿਆਣੇ ਵਰਗੇ ਸ਼ਹਿਰਾਂ ਦੇ ਵਿੱਚ, ਤਾਂ ਕਿ ਉੱਥੇ ਪੰਜਾਬੀ ਚਿਪਸ ਦੀ ਪ੍ਰੋਡਕਸ਼ਨ ਹੋਰ ਵੱਧ ਜੇ ਤੇ ਉਹ ਇੰਟਰਨੈਸ਼ਨਲ ਵੀ ਕਰ ਸਕੇ। ਤੇ ਜਦੋਂ ਉਹ ਇਹ ਚੀਜ਼ ਕਰੂਗਾ, ਉਹਦੇ ਨਾਲ ਕੰਪਨੀ ਨੂੰ ਹੋਊਗਾ ਮੁਨਾਫਾ। ਤਾਂ ਜਿਹੜਾ ਸੌ ਰੁਪਏ ਦਾ ਸ਼ੇਅਰ ਸੀਗਾ, ਉਹ ਜਦੋਂ ਮੁਨਾਫਾ ਹੋਊਗਾ, ਵੱਧ ਤੋਂ ਵੱਧ ਵਿਕਰੀ ਹੋਊਗੀ ਉਹ ਚਿਪਸ ਦੀ, ਤਾਂ ਉਹਦੇ ਨਾਲ ਉਹ ਸ਼ੇਅਰ ਦਾ ਪ੍ਰਾਈਸ ਸੌ ਰੁਪਏ ਤੋਂ ਇੱਕ ਸੌ ਵੀਹ ਰੁਪਏ, ਇੱਕ ਸੌ ਤੀਹ ਰੁਪਏ ਇਦਾਂ ਵੱਧਦਾ ਜਾਊਗਾ। ਤੇ ਜੇ ਉਹਨੇ ਕੋਈ ਗਲਤ ਡਿਸੀਜਨ ਲੈ ਲਿਆ ਜਾਂ ਉਹਦਾ ਜਿਹੜਾ ਚਿਪਸ ਆ ਉਹਦੇ ਵਿੱਚ ਕੋਈ ਪ੍ਰੋਬਲਮ ਆ ਗਈ ਜਾਂ ਸਰਕਾਰੀ ਰੈਗੂਲੇਸ਼ਨਸ ਦੇ ਅਧੀਨ ਉਹ ਖਰਾਬ ਹੋ ਗਿਆ ਕੰਮ, ਤਾਂ ਉਹਦਾ ਜਿਹੜਾ ਸ਼ੇਅਰ ਦਾ ਪ੍ਰਾਈਸ ਆ ਉਹ ਸੌ ਰੁਪਏ ਤੋਂ ਘੱਟ ਕੇ ਅੱਸੀ ਸੱਤਰ ਘੱਟ ਵੀ ਸਕਦਾ। ਯਾਨੀ ਕਿ ਉਹ ਸੀ ਈ ਓ ਜਿਹੜਾ ਮਾਲਕ ਆ ਕੰਪਨੀ ਦਾ, ਉਹਦੇ ਦਿਮਾਗ ਤੇ ਡਿਪੈਂਡ ਕਰਦਾ ਕਿ ਸ਼ੇਅਰ ਦਾ ਪ੍ਰਾਈਸ ਉੱਪਰ ਨੂੰ ਜਾਊਗਾ, ਕਿੱਦਾਂ ਦੇ ਐਕਸ਼ਨਸ ਉਹ ਲੈ ਰਿਹਾ ਕੰਪਨੀ ਨੂੰ ਗਰੋ ਕਰਨ ਵਾਸਤੇ ਤੇ ਕਿੱਦਾਂ ਦੀਆਂ ਚੀਜ਼ਾਂ ਨਾਲ ਪ੍ਰਾਈਸ ਥੱਲੇ ਜਾ ਸਕਦਾ। ਜੇ ਉਹਨੇ ਕੋਈ ਗਲਤੀ ਕੀਤੀ ਜਾਂ ਕੋਈ ਗਲਤ ਡਿਸੀਜਨ ਲਿਆ ਜਾਂ ਮਾਰਕੀਟਿੰਗ ਦੇ ਵਿੱਚ ਕੋਈ ਗਲਤੀ ਹੋ ਗਈ, ਤਾਂ ਉਹਦਾ ਪ੍ਰਾਈਸ ਥੱਲੇ ਚੱਲ ਜਾਊਗਾ।
ਇਸੇ ਤਰੀਕੇ ਨਾਲ ਆਪਾਂ ਜਿੰਨੀਆਂ ਵੀ ਵੱਡੀਆਂ ਵੱਡੀਆਂ ਕੰਪਨੀਆਂ ਦੇ ਨਾਮ ਸੁਣਦੇ ਹਾਂ, ਰਿਲਾਇੰਸ ਹੋ ਗਈ, ਟਾਟਾ ਹੋ ਗਈ, ਏਅਰਟੈਲ, ਆਪਣਾ H D F C bank, Axis bank, ਹਰ ਇੱਕ ਕੰਪਨੀ ਇੰਨੇ ਲੈਵਲ ਤੇ ਗਰੋਥ ਕਰ ਚੁੱਕੀ ਆ ਕਿ ਉਹ ਆਪਦੇ ਸ਼ੇਅਰਸ ਵੇਚਦੇ ਆ ਤਾਂ ਕਿ ਪਬਲਿਕ ਉਹਨਾਂ ਨੂੰ ਫੰਡਿੰਗ ਕਰੇ ਤੇ ਸ਼ੇਅਰ ਹੋਲਡਰ ਬਣ ਜਾਣ ਉਹ ਕੰਪਨੀ ਦੇ, ਤੇ ਉਹਦੇ ਨਾਲ ਉਹ ਆਪਦੇ ਬਿਜ਼ਨਸ ਨੂੰ ਹੋਰ ਐਕਸਪੈਂਡ ਕਰ ਸਕਣ ਤੇ ਵੱਧ ਤੋਂ ਵੱਧ ਆਪਦੀਆਂ ਫਰਮਾਂ ਜਾਂ ਬ੍ਰਾਂਚਾਂ ਵਧਾ ਸਕਣ। ਤਾਂ ਇਹ ਸੀ ਮਿੱਤਰੋ ਸਾਰੀ ਇੰਟਰੋਡਕਸ਼ਨ ਸਟਾਕ ਦੀ ਤੇ ਸਟਾਕ ਮਾਰਕੀਟ ਦੀ। ਸਟਾਕਸ ਜੋ ਉਹ ਕੰਪਨੀ ਦਾ ਹਿੱਸਾ ਲੋਕਾਂ ਨੂੰ ਵੇਚ ਰਹੇ ਆ ਤੇ ਸਟਾਕ ਮਾਰਕੀਟ ਜਿੱਥੇ ਇਹ ਵਪਾਰ ਖਰੀਦਣ ਦਾ ਤੇ ਵੇਚਣ ਦਾ ਹੋ ਰਿਹਾ। ਅੱਜ ਕੱਲ੍ਹ ਇਹ ਸਾਰਾ ਵਪਾਰ ਆਨਲਾਈਨ ਹੁੰਦਾ, ਆਪਾਂ ਆਨਲਾਈਨ ਘਰੇ ਬੈਠੇ ਆਪਦੇ ਫੋਨ ਤੋਂ ਜਾਂ ਲੈਪਟਾਪ ਤੋਂ ਸਟਾਕ ਖਰੀਦ ਸਕਦੇ ਹਾਂ ਤੇ ਵੇਚ ਸਕਦੇ ਹਾਂ। ਮਾਰਕੀਟ ਜਿਹੜੀ ਹੁੰਦੀ ਆ ਉਹਦਾ ਖੁੱਲ੍ਹਣ ਦਾ ਇੱਕ ਟਾਈਮ ਹੁੰਦਾ। ਇਹ ਮਾਰਕੀਟ ਅਲੱਗ-ਅਲੱਗ ਥਾਵਾਂ ਤੇ ਹੁੰਦੀਆਂ ਗੀਆਂ। ਫੋਰ ਐਗਜ਼ਾਮਪਲ, ਜਿਹੜੇ ਇੰਡੀਆ ਦੀਆਂ ਕੰਪਨੀਆਂ ਉਹ ਲਿਸਟਡ ਹੋ ਸਕਦੀਆਂ ਗੀਆਂ ਬੰਬੇ ਸਟਾਕ ਐਕਸਚੇਂਜ ਦੇ ਵਿੱਚ ਜਾਂ ਫਿਰ ਨੈਸ਼ਨਲ ਸਟਾਕ ਐਕਸਚੇਂਜ ਦੇ ਵਿੱਚ। ਉਵੇਂ ਅਮਰੀਕਾ ਦੀਆਂ ਕੰਪਨੀਆਂ ਨਿਊਯਾਰਕ ਸਟਾਕ ਐਕਸਚੇਂਜ ਦੇ ਵਿੱਚ ਲਿਸਟਡ ਹੁੰਦੀਆਂ, ਉਵੇਂ ਕੈਨੇਡਾ ਦੀ ਅਲੱਗ ਤੋਂ ਐਕਸਚੇਂਜ ਹੁੰਦੀ ਹੈ। ਹਰ ਇੱਕ ਕੰਟਰੀ ਦੀ ਅਲੱਗ-ਅਲੱਗ ਐਕਸਚੇਂਜ ਹੁੰਦੀ ਹੈ ਜਿਹਦਾ ਅਲੱਗ-ਅਲੱਗ ਟਾਈਮ ਹੁੰਦਾ। ਕੋਈ ਨੌ ਤੋਂ ਛੇ ਤੱਕ ਖੁੱਲ੍ਹਦੀ ਆ, ਕੋਈ ਅੱਠ ਤੋਂ ਪੰਜ, ਇਹਦਾ ਅਲੱਗ-ਅਲੱਗ ਟਾਈਮ ਤੇ ਖੁੱਲ੍ਹਦੀ ਆ। ਓਨੇ ਟਾਈਮ ਦੇ ਵਿੱਚ ਆਪਾਂ ਖਰੀਦ ਤੇ ਵੇਚ ਸਕਦੇ ਹਾਂ। ਵੀਡੀਓ ਦੇ ਆਹ ਪਾਰਟ ਤੱਕ ਆ ਕੇ ਤੁਸੀਂ ਇੰਨਾ ਕੁ ਤਾਂ ਸਮਝ ਹੀ ਗਏ ਹੋਵੋਗੇ ਕਿ ਸਟਾਕਸ ਦੇ ਪ੍ਰਾਈਸ ਉੱਪਰ ਥੱਲੇ ਜਾਂਦੇ ਰਹਿੰਦੇ ਆ। ਜਿਵੇਂ ਆਪਾਂ ਨਿਊਜ਼ ਚੈਨਲਾਂ ਤੇ ਵੀ ਅਕਸਰ ਸੁਣਦੇ ਆ ਵੀ ਇੰਨੀ ਮਾਰਕੀਟ ਡਿੱਗ ਪਈ, ਇੰਨੀ ਚੜ੍ਹ ਗਈ। ਜਦੋਂ ਰਿਸੈਸ਼ਨ ਆ ਜਾਂਦਾ ਉਦੋਂ ਮਾਰਕੀਟ ਜਮਾਂ ਹੀ ਡਿੱਗ ਪੈਂਦੀ ਆ। ਅਗਰ ਕੋਈ ਮਹਾਮਾਰੀ ਜਿਵੇਂ ਪੈਂਡੇਮਿਕ ਆ ਗਿਆ ਸੀਗਾ, ਉਦੋਂ ਫਿਰ ਮਾਰਕੀਟ ਡਿੱਗ ਪਈ ਸੀ। ਦੋ ਹਜ਼ਾਰ ਅੱਠ ਵਾਲਾ ਕ੍ਰਾਈਸਿਸ ਹੋਇਆ ਸੀਗਾ। ਤਾਂ ਇੱਦਾਂ ਮਾਰਕੀਟ ਅਪ ਡਾਊਨ ਜਾਂਦੀ ਰਹਿੰਦੀ ਆ। ਪਰ ਇਹਦੇ ਵਿੱਚ ਜੋ ਚੀਜ਼ ਤੇ ਆਪਾਂ ਫੋਕਸ ਕਰਨ ਵਾਲੇ, ਆਪਾਂ ਕਰਨਾ ਲੌਂਗ ਟਰਮ ਇਨਵੈਸਟਿੰਗ ਤੇ ਫੋਕਸ। ਨਾ ਹੀ ਆਪਾਂ ਇੰਟਰਾਡੇ ਦੀ ਗੱਲ ਕਰਨੀ ਆ, ਨਾ ਕੋਈ ਆਪਾਂ ਟ੍ਰੇਡਿੰਗ ਅੱਜ ਖਰੀਦਿਆ ਕੱਲ੍ਹ ਵੇਚਤਾ ਜਾਂ ਮਹਿੰਗਾ ਸਸਤਾ, ਆਪਾਂ ਉਹ ਕੁਛ ਨਹੀਂ ਕਰਨਾ। ਆਪਾਂ ਸਿਰਫ ਖਰੀਦਦੇ ਰਹਿਣਾ ਤੇ ਰਿਟਾਇਰਮੈਂਟ ਤੱਕ ਉਹਨੂੰ ਸਾਂਭ ਕੇ ਰੱਖਣਾ ਤੇ ਪੰਦਰਾਂ ਵੀਹ ਸਾਲ ਮਿਨੀਮਮ, ਆਪਾਂ ਦਸ ਸਾਲ ਤੋਂ ਘੱਟ ਤਾਂ ਗੱਲ ਕਰਨੀ ਨਹੀਂ, ਇੰਨਾ ਟਾਈਮ ਆਪਾਂ ਹੋਲਡ ਕਰਨਾ, ਉਦੋਂ ਬਾਅਦ 'ਚ ਜਾ ਕੇ ਆਪਾਂ ਉਹ ਵੇਚਣਾ। ਹੁਣ ਇਹ ਗੱਲ ਤਾਂ ਤੁਸੀਂ ਸਮਝ ਹੀ ਗਏ ਕਿ ਸਟਾਕ ਮਾਰਕੀਟ ਰਿਸਕੀ ਆ ਜੇ ਤੁਸੀਂ ਸ਼ਾਰਟ ਟਰਮ ਚੱਲ ਰਹੇ ਆ। ਜੇ ਤੁਸੀਂ ਰਿਸਰਚ ਕਰਕੇ ਪ੍ਰੋਪਰ ਕੰਪਨੀ ਦੇ ਬੈਕ ਸਟੋਰੀ ਜਾਣ ਕੇ ਲੌਂਗ ਟਰਮ ਕਰ ਰਹੇ ਆ ਤਾਂ ਪ੍ਰੋਫਿਟ ਵਾਲੀ ਆ। ਹੁਣ ਗੱਲ ਕਰਦੇ ਆ, ਇੱਕ ਟਰਮ ਵਿੱਚ ਮਿਸ ਕਰ ਗਏ ਸੀ ਆਪਾਂ, ਡਿਵੀਡੈਂਡਸ। ਆਪਾਂ ਨੂੰ ਕੰਪਨੀਆਂ ਡਿਵੀਡੈਂਡਸ ਵੀ ਪੇ ਕਰਦੀਆਂ। ਸਭ ਤੋਂ ਪਹਿਲਾਂ ਡਿਵੀਡੈਂਡਸ ਹੁੰਦਾ ਕੀ ਆ? ਜਿਹੜੀਆਂ ਕੰਪਨੀ ਆਲਰੇਡੀ ਇੱਕ ਬਹੁਤ ਜ਼ਿਆਦਾ ਗਰੋਥ ਤੇ ਪਹੁੰਚ ਚੁੱਕੀਆਂ ਤੇ ਉਹ ਹੁਣ ਜ਼ਿਆਦਾ ਪ੍ਰੋਫਿਟ ਨਹੀਂ ਬਣਾ ਰਹੀਆਂ, ਯਾਨੀ ਕਿ ਉਹਨਾਂ ਦੇ ਸਟਾਕ ਦਾ ਪ੍ਰਾਈਸ ਅਗਰ ਸੌ ਰੁਪਏ ਦਾ, ਤਾਂ ਐ ਨਹੀਂ ਹੋ ਰਿਹਾ ਵੀ ਸਾਲ ਦੇ ਵਿੱਚ ਹੀ ਉਹ ਦੋ ਸੌ ਦਾ ਹੋ ਰਿਹਾ ਜਾਂ ਡੇਢ ਸੌ ਦਾ ਹੋ ਰਿਹਾ, ਉਹ ਵੱਧ ਤੋਂ ਵੱਧ ਇੱਕ ਸੌ ਦਸ ਪੰਦਰਾਂ ਦਾ ਹੀ ਹੋ ਰਿਹਾ ਸੌ ਤੋਂ, ਯਾਨੀ ਕਿ ਪੰਦਰਾਂ ਤੋਂ ਦਸ ਪਰਸੈਂਟ ਹੀ ਗਰੋਥ ਹੋ ਰਹੀ ਹੈ। ਤਾਂ ਉਹ ਕੰਪਨੀਆਂ ਆਪਾਂ ਨੂੰ ਸਾਲ ਦੇ ਵਿੱਚ ਕੁਆਟਰਲੀ ਡਿਵੀਡੈਂਡਸ ਪੇ ਕਰਦੀਆਂ, ਯਾਨੀ ਕਿ ਆਪਦੇ ਪ੍ਰੋਫਿਟ ਦਾ ਇੱਕ ਪੋਰਸ਼ਨ ਪੇ ਕਰਦੀਆਂ, ਜਸਟ because ਆਪਾਂ ਉਹਨਾਂ ਦੇ ਸ਼ੇਅਰ ਹੋਲਡਰਸ ਹਾਂ। ਤਾਂ ਸਿੱਧੀ ਸਿੱਧੀ ਗੱਲ ਕਰੀਏ ਤਾਂ ਸਟਾਕ ਮਾਰਕੀਟ ਤੋਂ ਪੈਸੇ ਕਮਾਉਣ ਦੇ ਦੋ ਤਰੀਕੇ ਆ। ਪਹਿਲਾ ਤਰੀਕਾ, ਆਪਾਂ ਐਗਜ਼ਾਮਪਲ ਲੈਂਦੇ ਹਾਂ ਐਪਲ ਕੰਪਨੀ ਦੀ, ਜਿਹਦੇ ਫੋਨ ਆਪਾਂ ਸਾਰੇ ਚਲਾਉਂਦੇ ਇੰਡੀਆ 'ਚ, ਬਹੁਤ ਫੇਮਸ ਕੰਪਨੀ ਆ ਨਾ। ਯੂ ਐਸ ਦੀ ਕੰਪਨੀ ਦਾ ਸਟਾਕ ਜੋ ਐਪਲ ਆ, ਉਹ ਹੈਗਾ ਦੋ ਸੌ ਦੋ ਡਾਲਰ ਅੱਜ ਦੀ ਡੇਟ 'ਚ। ਯਾਨੀ ਕਿ ਤੁਸੀਂ ਫਰਜ਼ ਕਰੋ ਕਿ ਤੁਸੀਂ ਦੋ ਸੌ ਡਾਲਰ ਦਾ ਅੱਜ ਸਟਾਕ ਬਾਏ ਕਰ ਲਿਆ, ਦੋ ਸੌ ਦੋ ਛੱਡੋ, ਆਪਾਂ ਦੋ ਸੌ ਹੀ ਮੰਨ ਕੇ ਚੱਲਦੇ ਹਾਂ, ਟੂ ਬੀ ਪ੍ਰੀਸਾਈਜ਼ ਨੰਬਰਸ ਆਪਾਂ ਸਿੰਪਲ ਰੱਖਦੇ ਹਾਂ।
ਇੱਕ ਸਾਲ ਦੇ ਵਿੱਚ ਉਹ ਪਿਛਲੇ ਪੰਜ ਸਾਲਾਂ ਦੇ ਵਿੱਚ ਉਹਨੇ ਨੜਿੰਨਵੇਂ ਪਰਸੈਂਟ ਗਰੋ ਕੀਤਾ, ਯਾਨੀ ਕਿ ਸਤਾਰਾਂ ਪਰਸੈਂਟ ਆਪਾਂ ਨੂੰ ਐਵਰੀ ਈਅਰ ਤੁਸੀਂ ਮੰਨ ਸਕਦੇ ਆ, ਕਦੇ ਅਪ ਵੀ ਡਾਊਨ ਵੀ ਹੈ, ਪਰ ਸਤਾਰਾਂ ਪਰਸੈਂਟ ਐਵਰੇਜ ਆਊਟ ਕੀਤਾ ਪੰਜ ਸਾਲਾਂ ਦੇ ਵਿੱਚ। ਤਾਂ ਜੇ ਤੁਸੀਂ ਦੋ ਸੌ ਰੁਪਏ ਦਾ ਸਟਾਕ ਲਿਆ ਤਾਂ ਉਹ ਤੁਹਾਡਾ ਹੋ ਜਾਊਗਾ ਦੋ ਸੌ ਚੌਂਤੀ ਡਾਲਰ ਦਾ ਹੋ ਜਾਊਗਾ ਇੱਕ ਸਾਲ ਦੇ ਵਿੱਚ। ਤਾਂ ਤੁਸੀਂ ਚੌਂਤੀ ਡਾਲਰ ਮੁਨਾਫਾ ਕਮਾ ਲਿਆ ਇੱਕ ਸਾਲ 'ਚ। ਇਹ ਸੀਗਾ ਪਹਿਲਾ ਤਰੀਕਾ ਸਟਾਕ ਮਾਰਕੀਟ ਤੋਂ ਪੈਸੇ ਕਮਾਉਣ ਦਾ। ਹੁਣ ਦੂਜਾ ਤਰੀਕਾ ਕੀ ਹੈਗਾ? ਡਿਵੀਡੈਂਡਸ। ਜਦੋਂ ਤੁਸੀਂ ਐਪਲ ਕੰਪਨੀ ਦਾ ਸਟਾਕ ਲਿਆ ਦੋ ਸੌ ਦੋ ਡਾਲਰ ਦਾ, ਉਹਦੇ ਤੇ ਉਹ ਤੁਹਾਨੂੰ ਕੁਆਟਰਲੀ, ਯਾਨੀ ਕਿ ਹਰ ਇੱਕ ਤਿੰਨ ਮਹੀਨਿਆਂ ਬਾਅਦ ਜ਼ੀਰੋ ਪੁਆਇੰਟ ਪੰਜ ਜ਼ੀਰੋ ਪਰਸੈਂਟ ਪੇ ਕਰਦੇ ਆ, ਯਾਨੀ ਕਿ ਪੰਜਾਹ ਪੈਸੇ। ਤਾਂ ਅਗਰ ਦੋ ਸੌ ਡਾਲਰ ਦਾ ਤੁਸੀਂ ਸਟਾਕ ਲਿਆ ਤਾਂ ਸਾਲ ਦੇ ਤੁਹਾਨੂੰ ਉਹਨਾਂ ਨੇ ਚਾਰ ਡਾਲਰ ਡਿਵੀਡੈਂਡਸ ਦੇ ਰੂਪ 'ਚ ਵੀ ਪੇ ਕਰਨੇ ਆ। ਉਹ ਕਾਹਤੋਂ ਕਰਨੇ ਆ? ਕਿਉਂਕਿ ਤੁਸੀਂ ਉਹਨਾਂ ਦੇ ਸ਼ੇਅਰ ਹੋਲਡਰ ਆ, ਤੁਸੀਂ ਉਹਨਾਂ ਦੇ ਸ਼ੇਅਰ ਲੈ ਕੇ ਬੈਠੇ ਹੋ, ਤਾਂ ਉਹਦੇ ਮੁਨਾਫੇ ਦੇ ਵਿੱਚੋਂ ਕੁਝ ਪਰਸੈਂਟ ਤੁਹਾਨੂੰ ਉਧਰੋਂ ਵੀ ਦੇ ਰਹੇ ਆ ਤੇ ਉਧਰੋਂ ਤੁਹਾਡੇ ਸਟਾਕ ਦਾ ਪ੍ਰਾਈਸ ਤਾਂ ਵਧ ਹੀ ਰਿਹਾ। ਤਾਂ ਦੋ ਤਰੀਕੇ ਹੋ ਗਏ ਪੈਸੇ ਕਮਾਉਣ ਦੇ। ਇਹ ਸਾਰੀਆਂ ਕੰਪਨੀਆਂ ਡਿਵੀਡੈਂਡਸ ਪੇ ਨਹੀਂ ਕਰਦੀਆਂ। ਕੁਝ ਕੰਪਨੀਆਂ ਜੋ ਪੋਟੈਂਸ਼ੀਅਲ ਗਰੋਥ ਤੇ ਪਹੁੰਚ ਚੁੱਕੀਆਂ ਗੀਆਂ ਤੇ ਉਹਨਾਂ ਨੂੰ ਲੱਗਦਾ ਕਿ ਹੁਣ ਅਸੀਂ ਸ਼ੇਅਰ ਮਾਰਕੀਟ ਦੇ ਵਿੱਚ ਇੱਕੋ ਦਮ ਪਲਟੀ ਨਹੀਂ ਮਾਰਾਂਗੇ, ਤਾਂ ਉਹ ਡਿਵੀਡੈਂਡਸ ਦੇ ਰੂਪ ਦੇ ਵਿੱਚ ਤੁਹਾਨੂੰ ਪੈਸੇ ਤੱਕ ਦਿੰਦੀਆਂ। ਨਵੇਂ ਇਨਵੈਸਟਰਸ ਲਈ ਕੁਝ ਟਿਪਸ। ਸਟਾਕ ਮਾਰਕੀਟ ਤੁਹਾਨੂੰ ਪਤਾ ਉੱਪਰ ਨੀਚੇ ਹਰ ਰੋਜ਼ ਹਰ ਸਕਿੰਟ ਹੁੰਦੀ ਰਹਿੰਦੀ ਆ, ਤਾਂ ਹਮੇਸ਼ਾ ਲੌਂਗ ਟਰਮ ਸੋਚ ਕੇ ਹੀ ਸਟਾਕ ਮਾਰਕੀਟ 'ਚ ਪੈਸੇ ਇਨਵੈਸਟ ਕਰੋ, ਨਾ ਕਿ ਇੰਟਰਾਡੇ ਟ੍ਰੇਡਿੰਗ ਜਾਂ ਕਿਸੇ ਦੀ ਟਿਪ ਦੇ ਉੱਤੇ। ਅਗਰ ਕੋਈ ਯਾਰ ਬੇਲੀ ਕਹਿ ਦੇ ਕਿ ਆਹ ਕੰਪਨੀ ਦੇ ਸਟਾਕ ਲੈ ਲਾ, ਆਪਾਂ ਕਿਸੇ ਤੇ ਯਕੀਨ ਨਹੀਂ ਕਰਨਾ, ਆਪਦੀ ਰਿਸਰਚ ਆਪ ਕਰੋ। ਸੈਕੰਡਲੀ, ਤੁਸੀਂ ਆਪਦੇ ਸਟਾਕ ਮਾਰਕੀਟ ਪੋਰਟਫੋਲੀਓ ਨੂੰ ਡਿਵਰਸੀਫਾਈ ਕਰਕੇ ਰੱਖਣਾ, ਯਾਨੀ ਕਿ ਇੱਕ ਪਾਰਟਿਕੂਲਰ ਕੰਪਨੀ ਦੇ ਵਿੱਚ ਸਾਰੇ ਪੈਸੇ ਨਹੀਂ ਲਾ ਦੇਣੇ, ਅਲੱਗ-ਅਲੱਗ ਸੈਕਟਰਸ ਦੇ ਵਿੱਚ ਆਪਦੇ ਪੈਸੇ ਨੂੰ ਵੰਡਣਾ, ਯਾਨੀ ਕਿ ਇੱਕੋ ਹੀ ਟੋਕਰੀ ਵਾਲੀ ਗੱਲ ਆਪਾਂ ਪਹਿਲਾਂ ਕਰਕੇ ਹਟੇ ਹਾਂ, ਨਹੀਂ ਰੱਖਣੀ ਇੱਕ ਟੋਕਰੀ 'ਚ। ਫੋਰ ਐਗਜ਼ਾਮਪਲ, ਥੋੜ੍ਹੇ ਜਿਹੇ ਪੈਸੇ ਤੁਸੀਂ ਇੰਡੀਅਨ ਆਰਮੀ ਜਾਂ ਤੁਸੀਂ ਕੈਨੇਡਾ 'ਚ ਰਹਿ ਰਹੇ ਹੋ ਤਾਂ ਉਹਦਾ ਸੈਕਟਰ ਅਲੱਗ ਹੋਊਗਾ, ਪਰ ਇੰਡੀਆ ਦੇ ਵਿੱਚ ਅਗਰ ਤੁਸੀਂ ਰਹਿ ਰਹੇ ਹੋ ਤਾਂ ਤੁਸੀਂ ਇੰਡੀਅਨ ਆਰਮੀ ਦੇ ਸੈਕਟਰ 'ਚ ਪਾ ਸਕਦੇ ਹੋ। ਕੰਸਟਰਕਸ਼ਨ ਇਨਫਰਾਸਟ੍ਰਕਚਰ ਬਣ ਰਹੇ ਆ, ਉਹ ਸੈਕਟਰ ਦੇ ਸਟਾਕਸ ਬਾਏ ਕਰ ਸਕਦੇ ਆ, ਜਿਹੜੀਆਂ ਕੰਪਨੀਆਂ ਠੇਕੇ ਲੈ ਰਹੀਆਂ ਸਰਕਾਰ ਤੋਂ ਸੜਕਾਂ ਪੁਲ ਬਣਾਉਣ ਵਾਸਤੇ। ਥਰਡਲੀ, ਬੈਂਕਿੰਗ ਸੈਕਟਰ ਦੇ ਵਿੱਚ ਜਿਹੜੀਆਂ ਬੈਂਕਾਂ, ਐਚ ਡੀ ਐਫ ਸੀ ਵਰਗੇ ਬੈਂਕਾਂ ਦੇ ਪੋਰਟਫੋਲੀਓ ਇੱਕੋਦਮ ਉੱਪਰ ਨੂੰ ਗਏ ਆ ਪਿਛਲੇ ਕੁਝ ਸਾਲਾਂ ਦੇ ਵਿੱਚ, ਜੋ ਗਰੋਥ ਪੋਟੈਂਸ਼ੀਅਲ ਉਹਨਾਂ ਦੇ ਵਿੱਚ ਆ, ਤੁਸੀਂ ਉਧਰ ਆਪਦੇ ਪੈਸੇ ਇਨਵੈਸਟ ਕਰ ਸਕਦੇ ਆ। ਫਿਰ ਤੁਸੀਂ ਫੂਡ ਸੈਕਟਰ 'ਚ ਇਨਵੈਸਟ ਕਰ ਸਕਦੇ ਆ, ਟੈਕ ਦੇ ਵਿੱਚ ਕਰ ਸਕਦੇ ਆ। ਤਾਂ ਇਦਾਂ ਆਪਦੇ ਆਪ ਨੂੰ ਡਿਵਰਸੀਫਾਈ ਕਰ ਲਓ ਤਾਂ ਕਿ ਅਗਰ ਇੱਕ ਸੈਕਟਰ ਖਤਮ ਵੀ ਹੋ ਜਾਂਦਾ ਤਾਂ ਤੁਹਾਡੇ ਸਾਰੇ ਪੈਸੇ ਨਾ ਡੁੱਬ ਜਾਣ, ਤੁਹਾਡੇ ਕੋਲੇ ਬਾਕੀ ਆਪਸ਼ਨਾਂ ਵੀ ਹੋਣ। ਨੰਬਰ ਤਿੰਨ ਤੇ ਤੁਸੀਂ ਕਦੇ ਵੀ ਪੈਨਿਕ 'ਚ ਆ ਕੇ ਸਟਾਕ ਖਰੀਦਣੇ ਜਾਂ ਵੇਚਣੇ ਨਹੀਂਗੇ, ਕਿਉਂਕਿ ਜੋ ਮੀਡੀਆ ਚੈਨਲਸ ਆ ਉਹਨਾਂ ਦਾ ਕੰਮ ਹੀ ਪੈਨਿਕ ਕ੍ਰੀਏਟ ਕਰਕੇ ਚੱਲਦਾ, ਜਿਵੇਂ ਵਾਰ ਦੇ ਟਾਈਮ ਤੇ ਬਾਕੀ ਟਾਈਮਾਂ ਤੇ ਆਪਾਂ ਦੇਖਦੇ ਹੀ ਆ। ਤੇ ਤੁਹਾਡੇ ਯਾਰਾਂ ਦੋਸਤਾਂ ਦੇ ਦੱਸਣ ਤੇ ਵੀ ਆਪਾਂ ਕੋਈ ਐਕਸ਼ਨ ਨਹੀਂ ਲੈਣਾਗਾ। ਪੈਨਿਕ ਦੇ ਵਿੱਚ ਲੋਕ ਜਦੋਂ ਮਾਰਕੀਟ ਡਿੱਗਦੀ ਆ, ਅਕਸਰ ਆਪਦਾ ਪੋਰਟਫੋਲੀਓ ਖਾਲੀ ਕਰਨ ਲੱਗ ਜਾਂਦੇ ਕਿ ਹੁਣ ਤਾਂ ਪੈਸੇ ਡੁੱਬਣਗੇ, ਦੁਨੀਆ ਖਤਮ ਹੋਣ ਵਾਲੀ ਹੈ। ਪਰ ਦੁਨੀਆ ਕਦੇ ਖਤਮ ਨਹੀਂ ਹੁੰਦੀ। ਇਹ ਪੈਨਿਕ ਅਟੈਕਸ ਲੋਕਾਂ ਨੂੰ ਬਹੁਤ ਵਾਰੀ ਆਉਂਦੇ ਆ, ਜਦੋਂ ਵੀ ਰਿਸੈਸ਼ਨ ਆਉਂਦਾ, ਜਦੋਂ ਵੀ ਮਹਾਮਾਰੀ ਆਉਂਦੀ ਹੈ, ਜਦੋਂ ਵੀ ਮੰਦੀ ਆਉਂਦੀ ਹੈ, ਲੋਕ ਆਪਦੇ ਸਟਾਕਸ ਵੇਚ ਕੇ ਨਿਕਲ ਜਾਂਦੇ ਆ ਕਿ ਪੈਸੇ ਕੱਢ ਲਈਏ। ਪਰ ਉਹੀ ਬੈਸਟ ਟਾਈਮ ਹੁੰਦਾ ਹੈਗਾ ਸਟਾਕਸ ਖਰੀਦਣ ਦਾ, ਪਰ ਅਗਰ ਤੁਸੀਂ ਸਹੀ ਕੰਪਨੀ ਦੇ ਸਟਾਕਸ ਖਰੀਦ ਰਹੇ ਹੋ।
ਅਗਰ ਤੁਸੀਂ ਉਹ ਜਿਹੀ ਕੰਪਨੀ ਦੇ ਸਟਾਕ ਖਰੀਦੀ ਬੈਠੇ ਜਿਹਦੀ ਤੁਹਾਨੂੰ ਨੌਲੇਜ ਨਹੀਂ ਹੈਗੀ ਤੇ ਤੁਹਾਨੂੰ ਪਤਾ ਕਿ ਐਤਕੀ ਰਿਸੈਸ਼ਨ ਦੇ ਵਿੱਚ ਇਹ ਕੰਪਨੀ ਖਤਮ ਹੋ ਜਾਣੀ ਹੈ, ਦੁਨੀਆ ਤੇ ਐਗਜ਼ਿਸਟ ਤੱਕ ਨਹੀਂ ਕਰੂਗੀ, ਜਿਵੇਂ ਕਈ ਕੰਪਨੀਆਂ ਪਹਿਲਾਂ ਹੋਈਆਂ ਵੀ ਹੈ, ਉਦੋਂ ਤੁਸੀਂ ਆਪਦੇ ਪੈਸੇ ਕਢਾਉਣੇ ਆ। ਪਰ ਅਗਰ ਤੁਹਾਨੂੰ ਆਪਣੀ ਕੰਪਨੀ ਤੇ ਤੁਸੀਂ ਪੂਰੀ ਰਿਸਰਚ ਕੀਤੀ ਆ, ਸੀ ਈ ਓ ਕਿਵੇਂ ਸੋਚਦਾ ਗਾ, ਕੀ ਉਹਨਾਂ ਦਾ ਬੈਲੈਂਸ ਸ਼ੀਟ ਕਿਵੇਂ ਦੀ ਲੱਗਦੀ ਆ, ਪ੍ਰੋਫਿਟ ਦੇ ਵਿੱਚ ਆ, ਕਿਵੇਂ ਐਕਸਪੈਂਡ ਕਰ ਰਿਹਾ, ਅਗਰ ਤੁਹਾਨੂੰ ਇਹ ਚੀਜ਼ਾਂ ਦੀ ਨੌਲੇਜ ਹੈਗੀ ਹੈ ਕੰਪਨੀ ਦੀ, ਤਾਂ ਤੁਸੀਂ ਉਹਨੂੰ ਡਿੱਗੇ ਹੋਏ ਸਟਾਕ ਨੂੰ ਹੋਲਡ ਕਰੋ ਤੇ ਸਮਾਂ ਦੀ ਉਦੋਂ ਜ਼ਿਆਦਾ ਖਰੀਦੋ, ਕਿਉਂਕਿ ਉਦੋਂ ਸੇਲ ਲੱਗੀ ਵੀ ਹੈ। ਜਦੋਂ ਸਾਰੀ ਦੁਨੀਆ ਡਰੀ ਹੋਈ ਆ, ਉਦੋਂ ਆਪਣੇ ਵਾਸਤੇ ਸੇਲ ਲੱਗੀ ਹੈ ਵੱਧ ਤੋਂ ਵੱਧ ਖਰੀਦਣ ਦੀ। ਇਹ ਚੀਜ਼ ਦਾ ਜਿਹੜਾ ਨਜ਼ਰੀਆ ਮੇਰਾ, ਮੈਂ ਵੀ ਪਹਿਲਾਂ ਡਰਦਾ ਸੀ, ਸਾਰਾ ਨਜ਼ਰੀਆ ਇਸ ਕਿਤਾਬ ਸਾਈਕੋਲੋਜੀ ਆਫ ਮਨੀ ਨੇ ਮੇਰਾ ਬਦਲਤਾ। ਇਹਦੇ ਵਿੱਚ ਦੱਸਿਆ ਹੋਇਆ ਹੈਗਾ ਕਿ ਜਿੰਨੇ ਵੀ ਮਿਲੀਨੀਅਰਸ ਬਣਦੇ ਆ, ਜਿੰਨੇ ਵੀ ਕਰੋੜਾਂਪਤੀ ਲੋਕ ਬਣਦੇ ਆ, ਉਹ ਰਿਸੈਸ਼ਨ ਦੇ ਵਿੱਚ ਜਦੋਂ ਮਾਰਕੀਟ ਡਿੱਗੀ ਹੁੰਦੀ ਹੈ ਉਦੋਂ ਬਣਦੇ ਆ, ਕਿਉਂਕਿ ਜਦੋਂ ਸਟਾਕ ਉੱਪਰ ਆ ਉਦੋਂ ਬਹੁਤ ਲੋਕ ਖਰੀਦਦੇ, ਸਭ ਨੂੰ ਲੱਗਦਾ ਕਿ ਚੜ੍ਹੀ ਜਾਂਦੀ ਹੈ ਸੂਈ ਤਾਂਹ ਨੂੰ ਚੜ੍ਹੀ ਜਾਂਦੀ, ਖਰੀਦ ਲਈਏ। ਪਰ ਜਦੋਂ ਡਿੱਗਦੀ ਆ ਉਦੋਂ ਸਭ ਡਰ ਕੇ ਭੱਜ ਜਾਂਦੇ ਆ। ਜਿਹਨੇ ਉਦੋਂ ਲੈ ਲਿਆ ਤੇ ਉਦੋਂ ਬਾਅਦ ਜਦੋਂ ਸੂਈ ਫਿਰ ਤਾਂਹ ਨੂੰ ਚੜੂਗੀ, ਉਹਨੇ ਆਪਾਂ ਨੂੰ ਲੱਖਪਤੀ ਤੇ ਕਰੋੜਾਂਪਤੀ ਬਣਾਉਣਾ ਗਾ। ਤੇ ਲਾਸਟ ਪੁਆਇੰਟ, ਕਦੇ ਵੀ ਸਟਾਕ ਮਾਰਕੀਟ ਦੇ ਵਿੱਚ ਇੱਕੋ ਦਮ ਕਿਸੇ ਦੀ ਗੱਲ ਸੁਣ ਕੇ ਇਦਾਂ ਹੀ ਨਾ ਐਂਟਰ ਕਰ ਜਾਓ। ਸਭ ਤੋਂ ਪਹਿਲਾਂ ਆਪਦੀ ਬੈਕ ਐਂਡ ਤੇ ਰਿਸਰਚ ਕਰੋ, ਉਹਦੇ ਬਾਰੇ ਪੜ੍ਹੋ ਕਿਵੇਂ ਕੰਮ ਕਰਦੀ ਆ, ਜਿਵੇਂ ਆਹ ਵੀਡੀਓ ਦੇ ਵਿੱਚ ਤੁਹਾਨੂੰ ਨੌਲੇਜ ਮਿਲ ਰਹੀ ਆ। ਇਹਦੇ ਇਲਾਵਾ ਬੁੱਕਸ ਪੜ੍ਹੋ, ਪੋਡਕਾਸਟਾਂ ਸੁਣੋ, ਜਿਹੜੇ ਲੋਕ ਆਲਰੇਡੀ ਪੈਸਾ ਬਣਾ ਚੁੱਕੇ ਆ ਉਹਨਾਂ ਦਾ ਮਾਈਂਡਸੈਟ ਸੁਣੋ ਵੀ ਉਹਨਾਂ ਨੇ ਕਿਵੇਂ ਕੰਮ ਕੀਤਾ, ਕੀ ਉਹ ਹਰ ਰੋਜ਼ ਵੇਚ ਖਰੀਦ ਰਹੇ ਸੀ ਕਿ ਉਹ ਖਰੀਦ ਕੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਤੱਕ ਹੋਲਡ ਕਰ ਰਹੇ ਸੀ, ਉਹਨਾਂ ਨੇ ਕਿਵੇਂ ਪੈਸੇ ਬਣਾਏ ਆ। ਵਾਰਨ ਬਫੇਟ ਇਹਦੇ ਵਿੱਚ ਬਹੁਤ ਵੱਡੀ ਐਗਜ਼ਾਮਪਲ ਆ। ਉਹਦੇ ਇਲਾਵਾ ਤੁਸੀਂ ਬੁੱਕਸ ਪੜ੍ਹੋ ਤੇ ਆਪਣੇ ਚੈਨਲ ਦੇ ਉੱਤੇ ਤਾਂ ਤੁਹਾਨੂੰ ਨੌਲੇਜ ਮਿਲਣੀ ਮਿਲਣੀ ਆ। ਤਾਂ ਇਹ ਟਾਈਮ ਹੈਗਾ ਸਬਸਕ੍ਰਾਈਬ ਕਰਨ ਦਾ, ਤਾਂ ਕਿ ਇਹ ਨੌਲੇਜ ਤੁਸੀਂ ਅੱਗੇ ਵਾਲੀ ਵੀਡੀਓ 'ਚ ਮਿਸ ਨਾ ਕਰ ਸਕੋ। ਹੁਣੇ ਹੀ ਸਬਸਕ੍ਰਾਈਬ ਕਰ ਲਓ ਤੇ ਕਮੈਂਟ ਕਰਕੇ ਦੱਸੋ ਕਿ ਆਹ ਵੀਡੀਓ ਦੇ ਵਿੱਚ ਤੁਹਾਨੂੰ ਕੁਝ ਨਵੀਂ ਚੀਜ਼ ਸਿੱਖਣ ਨੂੰ ਮਿਲੀ ਕਿ ਜਾਂ ਤੁਹਾਨੂੰ ਆਹ ਸਾਰਾ ਕੁਝ ਪਹਿਲਾਂ ਹੀ ਪਤਾ ਸੀਗਾ।